ਪਹਿਲਾਂ ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ।
ਕਦ ਮਰਜ਼ੀ ਹੋਵੇ ਜੀ।
ਤੁਹਾਡਾ ਨਾਮ ਕੀ ਹੈ ਜੀ?
ਕਦ ਮਰਜ਼ੀ ਹੋਵੇ ਜੀ।
ਤੇ ਜੀ ਸਾਡਾ ਸਭ ਤੋਂ ਪਹਿਲਾ ਸਵਾਲ ਇਹੀ ਆ, ਤੁਹਾਡੀ ਇੰਨੀ ਸਕਸੈਸ ਦੇ ਪਿੱਛੇ ਕਿਹਦਾ ਹੱਥ ਹੈ?
ਸਿੱਧੂ ਮੂਸੇਵਾਲਾ ਜੀ।
ਕੀ ਸਕਸੈਸ ਪਾ ਲਈ ਤੁਸੀਂ ਨੇ?
ਸਿੱਧੂ ਦਾ ਜੀ।
ਨਹੀਂ, ਤੁਸੀਂ ਸਕਸੈਸ ਕਾਹਦੇ ਵਿੱਚ ਹੋ ਗਏ?
ਉਹ ਹੁੰਦਾ ਜੀ।
ਹਾਂਜੀ, ਤੁਸੀਂ ਕਾਲੇ ਤੇਲ ਵਾਲੇ ਹੋ ਜੀ?
ਤੁਸੀਂ ਜੀ।
ਹਾਂਜੀ।
ਸਿੱਧੇ ਕਾਲੀ ਤੇ ਆੜੀ ਪਈ ਪਈ ਹੈ, ਤੁਸੀਂ ਕਹੋਗੇ ਜੀ।
ਤੇ ਪੜ੍ਹਾਈ ਦੇ ਵਿੱਚੋਂ ਕਿੰਨੇ ਨੰਬਰ ਆਏ ਨੇ ਜੀ ਤੁਹਾਡੇ?
ਤੁਸੀਂ ਕਹਿਣਾ ਜੀ।
ਇਹ ਸਨ ਦੋਸਤੋ ਬਹੁਤ ਹੀ ਸਕਸੈਸ ਦੇ ਪਿੱਛੇ ਵਾਲੀਬਾਲ ਦੇ ਚੋਟੀ ਦੇ ਪਲੇਅਰ ਨੇ ਤੇ ਤਿੰਨ ਤਿੰਨ ਤਾਂ ਇਹ ਮੈਡਲ ਜਿੱਤ ਗਿਆ ਜੀ।
ਭਗਤ ਪਲੇਰਾ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਇਹੋ ਜਿਹੇ ਬੰਦੇ। ਦਰਸ਼ਕਾਂ ਦਾ ਧੰਨਵਾਦ ਕਰ ਦਿਓ ਜੀ।
शोरा किसका ये?
ਧੰਨਵਾਦ।
ਧੰਨਵਾਦ ਜੀ।
ਧੰਨਵਾਦ, ਲਵ you ਕਹਿ ਦਿਓ।
शोरा किसका ये?
ਮਿੱਠੀ ਕਰ ਦਿਓ ਜੀ ਇੱਕ।
Panjab Singh ਸੋਰਾ।